ਛੱਡੋ ਮੈਨੂੰ, ਮੈਂ ਨਹੀਂ ਜਾਣਾ, ਛੱਡੋ ਮੈਨੂੰ।
ਚੱਲ ਹਾਂ, ਤੈਨੂੰ ਅੰਦਰ ਦਵਾਂ। ਜਾਣਾ ਕਿਉਂ ਨਹੀਂ? ਤੇਰੀ ਇਹੀ ਔਕਾਤ ਅੰਦਰ ਜਾਂਦੀ। ਚੱਲ ਇੱਥੇ ਬਹਿ।
ਆ ਕੀ ਕੰਮ ਹੋਇਆ ਆਪਣਾ? ਮੇਰਾ ਕੀ ਕਸੂਰ ਵਾ?
ਕਸੂਰ ਤੈਨੂੰ ਪਤਾ ਨਹੀਂ ਤੇਰਾ ਕੀ ਕਸੂਰ ਆ? ਸਾਰਾ ਤੇਰਾ ਕਸੂਰ ਆ। ਇਹ
ਆ ਕਿੱਦਾਂ ਦਾ ਥਾਂ ਵਾ, ਮੈਂ ਨਹੀਂ ਰਹਿ ਸਕਦੀ ਇੱਥੇ।
ਇਸੇ ਕਰਕੇ ਤੂੰ ਇੱਥੇ ਬੰਦ ਵਾ ਹੁਣ, ਇੱਥੋਂ ਨਹੀਂ ਤੂੰ ਹਿਲ ਸਕਦੀ, ਠੀਕ ਹੈ? ਇੱਥੋਂ ਹੀ ਖਾਈ ਵੇਖੀ ਤੈਨੂੰ ਮਿਲਦੀਆਂ ਜਿੱਦਾਂ ਪੱਕੀਆਂ ਜੇਲ੍ਹ ਦੀਆਂ ਪੱਕੀਆਂ ਖਾਈ ਇੱਥੋਂ ਹੀ।
ਛੱਡ ਦੋ ਮੈਨੂੰ, ਮੈਂ ਨਹੀਂ ਇੱਥੇ ਰਹਿ ਸਕਦੀ। ਇਹ ਕਿੱਦਾਂ ਦੀ ਜਗ੍ਹਾ ਵਾ?
ਚੁੱਪ ਕਰਕੇ ਨਾ ਇੱਥੇ ਬੈਠੀ ਰਹਿ। ਛੱਡ ਦੋ ਤੈਨੂੰ, ਇਹ ਪਹਿਲਾਂ ਸੋਚਣਾ ਸੀ ਵੀ ਛੱਡ ਦੋ ਮੈਨੂੰ, ਛੱਡ ਦੋ।
ਆ ਨਹੀਂ ਨਹੀਂ, ਛੱਡ ਦੋ ਮੈਨੂੰ, ਵੇਖ ਲਓ, ਖੋਲ ਦੋ ਦਰਵਾਜ਼ਾ।
ਕਿਤੇ ਨਹੀਂ ਖੋਲਣਾ। ਪਹਿਲਾਂ ਮੈਨੂੰ ਇਹ ਦੱਸ, ਤੂੰ ਇਹ ਸਾਰਾ ਕੁਝ ਕਿਉਂ ਕੀਤਾ? ਤੈਨੂੰ ਡਰ ਨਹੀਂ ਲੱਗਾ ਸੀ?
ਕਿਉਂ ਕੀਤਾ? ਨਹੀਂ, ਮੈਨੂੰ ਨੀ ਲੱਗਾ ਡਰ। ਮੇਰੀ ਨਹੁੰ ਨਹੀਂ ਚੰਗੀ, ਮੈਨੂੰ ਚੰਗੀ ਨਹੀਂ ਲੱਗਦੀ, ਨਫ਼ਰਤ ਸੀ ਮੈਨੂੰ ਆਪਣੀ ਨਹੁੰ ਨਾਲ।
ਨੋ ਨਹੀਂ ਚੰਗੀ ਤੇ ਮੁੰਡੇ ਦਾ ਘਰ ਕਾਹਤੋਂ ਬਰਬਾਦ ਕਰਤਾ? ਮੁੰਡੇ ਤੇ ਤੈਨੂੰ ਤਰਸ ਨਹੀਂ ਆਇਆ?
ਮੁੰਡੇ ਤੇ ਤਰਸ ਤੇ ਮੈਨੂੰ ਆਉਂਦਾ ਸੀਗਾ, ਪਰ ਮੇਰੀ ਨਹੁੰ ਨਹੀਂ ਚੰਗੀ। ਉਹ ਮੇਰੀ ਧੀ ਨੂੰ ਬੜਾ ਮਾੜਾ ਚੰਗਾ ਕਹਿੰਦੀ ਸੀ, ਮੈਨੂੰ ਮਾਸਾ ਚੰਗੀ ਨਹੀਂ ਲੱਗਦੀ।
ਅੱਛਾ, ਹੁਣ ਤੈਨੂੰ ਨੂੰਹ ਨਹੀਂ ਚੰਗੀ ਲੱਗਦੀ? ਜਦੋਂ ਵਿਆਹ ਕੇ ਲਿਆਉਣਾ ਸੀ ਉਦੋਂ ਨੂੰਹਾਂ ਚੰਗੀਆਂ ਸੀ, ਹੈ? ਆਹ ਕੰਮ ਨੂੰ ਵਿਆਹੁੰਦੇ ਆ ਨੂੰਹਾਂ?
ਖੋਲੋ ਬੂਹਾ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਕੱਢੋ ਬਾਹਰ।
ਬੈਠੀ ਨਾ ਚੁੱਪ ਕਰਕੇ ਉਥੇ, ਉਹ ਤੇਰੀ ਜਗ੍ਹਾ ਹੀ ਓ।
ਮੈਂ ਨਹੀਂ ਇੱਥੇ ਰਹਿ ਸਕਦੀ ਨਰਕ ਵਿੱਚ, ਮੈਨੂੰ ਕੱਢੋ ਬਾਹਰ।
ਕੱਢੋ ਬਾਹਰ ਤੈਨੂੰ ਇੱਥੇ।
ਵੇਖ ਲਾ, ਤੂੰ ਤੇ ਮੇਰੀ ਧੀਆਂ ਵਰਗੀ ਆ ਨਾ। ਆ ਵੇਖ ਲਾ, ਮੈਨੂੰ ਛੱਡ ਦੇ, ਮੈਂ ਇੱਥੇ ਨਹੀਂ ਰਹਿਣਾ। ਆ ਨਰਕ ਵਿੱਚ ਮੈਂ ਨਹੀਂ ਰਹਿ ਸਕਦੀ।
ਨਹੀਂ, ਉਹ ਨਹੀਂ ਤੇਰੀ ਧੀਆਂ ਵਰਗੀ ਹੈ ਜਿਹਦੇ ਨਾਲ ਇਹ ਕੰਮ ਕੀਤਾ ਤੂੰ। ਮੈਂ ਤੇਰੀ ਧੀਆਂ ਵਰਗੀ ਬਣ ਗਈ ਹੁਣ।
ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ, ਮੈਂ ਤੈਨੂੰ ਪੈਸੇ ਵੀ ਦਊਂਗੀ, ਮੇਰੇ ਕੋਲ ਬੜੇ ਪੈਸੇ ਆ, ਸਾਡੀ ਜ਼ਮੀਨ ਬੜੀ ਆ। ਤੂੰ ਨਾ ਇੱਕ ਵਾਰੀ ਮੈਨੂੰ ਇੱਥੋਂ ਕੱਢ ਦੇ ਬਸ।
ਅੱਛਾ, ਪੁਲਿਸ ਵਾਲੀ ਨੂੰ ਰਿਸ਼ਵਤ ਦੇਣ ਡਈ ਆ? ਦੋ ਡੰਡੇ ਪਏ ਨਾ ਤੇ ਸਾਰੀ ਰਿਸ਼ਵਤ ਭੁੱਲ ਜਾਣੀ ਆ।
ਉਹ ਰਿਸ਼ਵਤ ਨਹੀਂ ਦੇਣ ਡਈ। ਪੁੱਤ,
ਇੱਕ ਤੇ ਕੇਸ ਤੇਰੇ ਤੇ ਪੈਣਾ ਪੈਣਾ ਵਾ ਹਨਾ, ਤੇ ਦੂਜਾ ਨਾਲੇ ਠੋਕ ਦੇਣਾ ਈ ਆ ਮੈਂ।
ਚੁੱਪ ਕਰ ਹਾਂ ਪੁੱਤ, ਇੱਥੇ ਕਿਹੜਾ ਕੋਈ ਸੁਣ ਡਿਆ ਵਾ?
ਚੁੱਪ ਕਰ, ਆਵਾਂ ਅੰਦਰ, ਦੱਸਾਂ ਤੈਨੂੰ। ਆ ਤੇਰੇ ਵਰਗੀਆਂ ਇੱਥੇ ਬੜੀਆਂ ਰਹੀਆਂ ਈ, ਇਹਨਾਂ ਨਾਲ ਯਾਰੀਆਂ ਦੋਸਤੀਆਂ ਪਾ, ਪਤਾ ਲੱਗ ਜਾਣਾ ਤੈਨੂੰ ਇੱਥੇ।
ਹਾਏ ਹਾਏ,
ਅਜੇ ਤੇ ਇੱਕ ਦਿਨ ਹੀ ਹੋਇਆ ਵਾ।
ਮੈਂ ਨਹੀਂ ਰਹਿ ਸਕਦੀ ਇਹਨਾਂ ਦੇ ਵਿੱਚ, ਮੈਂ ਤਾਂ ਮਰ ਜਾਣਾ ਇੱਥੇ ਰਹਿ ਕੇ।
ਰਹਿ ਸਕਦੀ ਆ।
ਹਾਏ, ਮੈਂ ਕਿੱਦਾਂ ਰਹੂੰਗੀ ਇੱਥੇ?
ਆਪਣੇ ਕਰਤੱਵ ਇੱਥੇ ਆਈ ਆ ਤੂੰ, ਪਾਪ ਕਰਕੇ ਆਈ ਆ, ਤੈਨੂੰ ਇੱਥੋਂ ਅਜੇ ਨਿਕਲ ਨਹੀਂ ਦੇਣਾ।
ਮੈਂ ਕਾਹਦਾ ਪਾਪ ਕੀਤਾ ਵਾ? ਉਹਨੇ ਮੇਰੀ ਧੀ ਨੂੰ ਇੰਨਾ ਮਾੜਾ ਚੰਗਾ ਕਿਹਾ, ਮੇਰੀ ਧੀ ਉਹਦੇ ਹੱਥੋਂ ਦੁਖੀ ਹੋ ਕੇ ਮਰ ਗਈ ਆ, ਉਹਨੂੰ ਤੇ ਕੁਛ ਹੋਇਆ ਨਹੀਂ।
ਇਹ ਪਾਪ ਨਹੀਂ ਤੇ ਕੀ? ਦੁਖੀ ਹੋ ਕੇ ਮਰ ਗਈ ਆ। ਆਪਣੀ ਧੀ ਦਾ ਲੱਗਾ ਤੈਨੂੰ ਬੜਾ ਦੁੱਖ, ਉਹ ਤੇਰੀ ਵਜ੍ਹਾ ਨਾਲ ਮਰੀ ਆ, ਠੀਕ ਆ? ਉਹਨੇ ਨਹੀਂ ਕੁਛ ਕੀਤਾ।
ਕਹਿਣੀ ਆ ਨਾ ਮੈਂ ਕੁਛ ਨਹੀਂ ਕੀਤਾ। ਇਹਨਾਂ ਮਾਵਾਂ ਧੀਆਂ ਨੇ ਰਲ ਕੇ ਨਾ ਮੇਰੀ ਧੀ ਮਾਰਤੀ, ਉਹ ਵਿਚਾਰੀ ਨਾ ਗਮ ਦੇ ਨਾਲ ਹੀ ਮਰ ਗਈ। ਕਿਉਂ ਨਹੀਂ ਮੇਰੀ ਗੱਲ ਮੰਨਣ ਡਿਆ ਕੋਈ? ਕਿਉਂ ਨਹੀਂ ਸੁਣਨ ਡਿਆ ਮੇਰੀ ਗੱਲ ਤੁਸੀਂ? ਸੁਣਨੀ ਨਹੀਂ ਸੁਣਨੀ ਮੇਰੀ ਗੱਲ?
ਕੱਲ ਨੂੰ ਹੱਥ ਪਾਉਣੀ ਆ, ਦੱਸ ਨਹੀਂ ਤੈਨੂੰ, ਕੱਲ ਨੂੰ ਹੱਥ ਪਾਉਣੀ ਆ।
ਛੱਡੋ ਮੈਨੂੰ,
ਜਦੋਂ ਤੈਨੂੰ ਰਿਮਾਂਡ ਤੇ ਖੜਿਆ ਨਾ, ਤੇ ਫੇਰ ਤੇਰੇ ਜਿਹੜੇ ਨਹੀਂ ਵੀ ਗੁਨਾਹ ਕੀਤੇ ਉਹ ਵੀ ਤੂੰ ਉੱਗਲ ਜਾਣੇ ਆ। ਚੱਲ ਆ ਮੈਂ ਆਇਓ, ਮੇਰੇ ਕੋ ਕੱਲੀ ਕੋ ਨਹੀਂ ਕਾਬੂ ਆਉਣੀ, ਹੱਥ ਚੁੱਕ ਤੇ ਪੁਲਿਸ ਵਾਲੇ।
ਮੈਂ ਇੱਥੇ ਨਹੀਂ ਰਹਿਣਾ, ਮੈਂ ਨਹੀਂ ਰਹਿਣਾ ਇੱਥੇ।
ਚੱਲ ਇੱਥੇ ਬਹਿ, ਬਹਿ ਇੱਥੇ।
ਕਰਦੀ ਕੀ, ਹੱਥ ਚੁੱਕੀ ਜਾਂਦੀ ਪੁਲਿਸ ਵਾਲੇ ਤੇ। ਜੇ ਹੁਣ ਇਹ ਹਰਕਤ ਕੀਤੀ ਨਾ ਤੇ ਵੇਖੀ ਤੇਰੇ ਨਾਲ ਬਣਦਾ ਕੀ ਆ। ਤੂੰ ਮੇਰੀ ਮਾਵਾਂ ਦੀ ਉਮਰ ਦੀ ਆ ਤਾਂ ਮੈਂ ਤੇਰਾ ਲਿਹਾਜ਼ ਕੀਤਾ ਹੀ, ਤੇ ਦੁਬਾਰਾ ਨਹੀਂ ਇਹ ਹਰਕਤ ਹੋਣੀ ਚਾਹੀਦੀ, ਨਹੀਂ ਤੇ ਡੰਡਾ ਬਾਹਰ ਮੇਰੇ ਕੋਲ ਹੀ, ਵੇਖੀ ਮੈਂ ਤੇਰਾ ਕੀ ਹਾਲ ਕਰਦੀ ਆ। ਰੋਂਦੀ ਰਹਿ ਹੁਣ ਇੱਥੇ ਬਹਿ ਕੇ, ਮੁਲਾਜ਼ਮ ਤੇ ਹੱਥ ਚੁੱਕਦੀ ਆ।
ਹਾਏ ਰੱਬਾ, ਮੇਰੀ ਕਿਸਮਤ, ਮੈਂ ਕੀ ਸੋਚਿਆ ਸੀ ਤੇ ਕੀ ਹੋ ਗਿਆ। ਮੈਨੂੰ ਕੀ ਪਤਾ ਸੀ ਅੰਤਰਾ ਜੇਲ੍ਹ ਵਿੱਚ ਆਉਣਾ ਪੈਣਾ ਮੈਨੂੰ। ਮੈਂ ਤਾਂ ਉੱਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀਗੀ, ਪਰ ਮੈਨੂੰ ਨਹੀਂ ਪਤਾ ਉਲਟਾ ਸਭ ਕੁਝ ਮੇਰੇ ਤੇ ਹੀ ਪੈ ਜਾਣਾ ਵਾ। ਉਹ ਤੇ ਹੋਣੀ ਫੇਰ ਬਚ ਗਈ ਤੇ ਮੇਰੇ ਏਡੇ ਸੋਹਣੇ ਘਰ ਤੇ ਰਾਜ ਕਰੂਗੀ ਹੁਣ ਉਹ। ਮੈਂ ਨਹੀਂ ਬਰਦਾਸ਼ਤ ਕਰ ਸਕਦੀ। ਮੈਂ ਨਾ ਇੱਕ ਵਾਰੀ ਨਿਕਲ ਜਾ ਬਾਹਰ, ਉਹਨੂੰ ਛੱਡਣਾ ਨਹੀਂ ਮੈਂ, ਦੇਣਾ ਹੀ ਮਾਰਵਾ ਨੂੰ ਮੈਂ। ਹੁਣ ਮੈਂ ਕਰਾਂ ਤੇ ਕਰਾਂ ਕੀ? ਛੱਡੋ ਮੈਨੂੰ, ਮੈਨੂੰ ਬਾਹਰ ਕੱਢੋ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਹਾਏ ਹਾਏ, ਕਿੱਥੋਂ ਹੋਣੀ ਆ ਗਈ ਅੰਤਰੀ। ਮੈਂ ਤਾਂ ਆਪਣੇ ਪੁੱਤ ਦੇ ਸਗਨ ਕਰਨ ਡਈ ਸੀ। ਦੱਸ ਕਿੱਡੇ ਸਗਨਾਂ ਨਾਲ ਦਾ ਵਿਆਹ ਕਰਨਾ ਸੀ ਮੈਂ, ਕਿੱਡੀ ਵਧੀਆ ਕੁੜੀ ਸੀਗੀ, ਮੇਰੀ ਦੀ ਕਿਸਮਤ ਹੀ ਮਾੜੀ ਅੰਤਰੀ। ਹਾਏ ਰੱਬਾ, ਮੈਂ ਕਰਾਂ ਤੇ ਕਰਾਂ ਕੀ? ਕੱਢੋ ਬਾਹਰ।
ਹੈਲੋ, ਹਾਂਜੀ ਸਰ, ਇਹ ਬਹੁਤ ਖਤਰਨਾਕ ਜਨਾਨੀ ਆ, ਇਹ ਮੇਰੇ ਕੱਲੀ ਕੋ ਤੇ ਹੈਂਡਲ ਹੋਣ ਨਹੀਂ ਡਈ। ਹਾਂਜੀ, ਇਹਨੇ ਮੇਰੇ ਕਾਲਰ ਨੂੰ ਹੱਥ ਪਾਇਆ ਏ। ਤੁਸੀਂ ਇੱਥੇ ਨਾ ਲੇਡੀ ਪੁਲਿਸ ਭੇਜੋ ਹੋਰ। ਹਾਂਜੀ, ਇਹ ਮੇਰੇ ਵੱਸ ਚੋਂ ਬਾਹਰ ਹੈ। ਹਾਂਜੀ ਸਰ, ਹੁਣੇ ਭੇਜ ਦਿਓ, ਹੁਣੇ ਹੀ। ਇਹਨੇ ਤੇ ਥਾਣਾ ਚੁੱਕਣੇ ਲਿਆ ਏ। ਹਾਂਜੀ ਸਰ, ਓਕੇ।
ਪਿੰਦਰ ਪੁੱਤ, ਹੁਣ ਨਾ ਫਿਕਰ ਨਾ ਕਰ, ਕੋਈ ਗੱਲ ਨੀ ਗੀ। ਹੈਂ, ਸਾਰੇ ਕੰਮ ਫੇਰ ਠੀਕ ਹੋਏ ਨੇ ਆ।
ਡੈਡੀ ਫਿਕਰ ਕਿੱਦਾਂ ਨਾ ਕਰੀਏ। ਠੀਕ ਆ, ਮੈਨੂੰ ਤੇ ਨਹੀਂ ਹੁਣ ਅੱਗੇ ਲੱਭਦਾ ਕੁਝ ਵੀ ਹੋਏਗਾ। ਮੰਮੀ ਨੂੰ ਪੁਲਿਸ ਲੈ ਗਈ ਤੇ ਨਵਦੀਪ ਨੂੰ ਉਹਦਾ ਡੈਡੀ ਛੱਡ ਕੇ ਨਹੀਂ ਗਿਆ।
ਨੁਕਸਾਨ ਤੇ ਘਰ ਦਾ ਬੜਾ ਹੋਇਆ, ਹੁਣ ਕੀ ਕੀਤਾ ਜਾਏ? ਗਲਤੀ ਵੀ ਕਿਤੇ ਨਾ ਕਿਤੇ ਜਾ ਕੇ ਇਹਨਾਂ ਹੀ ਕੀਤੀ ਆ, ਮਾਂ ਤੇਰੀ ਹੋਣਾ ਨਹੀਂ, ਠੀਕ ਨੀ?
ਪਰ ਡੈਡੀ ਜਦੋਂ ਖੜਿਆ ਨਾ ਪੁਲਿਸ ਨੇ, ਮੈਨੂੰ ਬੜਾ ਹੋਰ ਤਰ੍ਹਾਂ ਹੋਇਆ। ਕੀ ਕਰਾਂ ਮਾਂ ਏ, ਪਰ ਕੰਮ ਨਹੀਂ ਨਾ ਚੰਗੇ ਕੀਤੇ।
ਉਹੋ ਤੇ ਗੱਲ ਵਾ ਨਾ। ਤੇ ਹੁਣ ਕੀਤਾ ਕੀ ਜਾਵੇ, ਮੈਨੂੰ ਤਾਂ ਕਦੀ ਸਮਝ ਨਹੀਂ ਆਉਂਦੀ ਕਿ ਕਿੱਧਰ ਨੂੰ ਕੋਈ ਰਾਹ ਨਹੀਂ ਲੱਭਣ ਡਿਆ ਪੁੱਤ।
ਇਹਨਾਂ ਨੂੰ ਵੇਲੋ ਮਾਸਾ ਨਹੀਂ ਹੋਇਆ ਹਨਾ ਕੀ ਕੰਮ ਕੀਤਾ।
ਹੈਂ,
ਮੰਮੀ ਨੂੰ ਸਾਰਾ ਪਤਾ ਸੀ ਆਪਾਂ ਕਿੱਥੇ ਕਿੱਥੇ ਜਾਂਦੇ ਰਹੇ,
ਉਹ ਨਾਲੇ ਜਿੰਨਾ ਹੱਥੀਂ ਸਭ ਕੁਝ ਕੀਤਾ ਹੋਵੇ ਨਾ, ਉਹਨਾਂ ਨੂੰ ਏਡੀ ਪਰੇਸ਼ਾਨੀ ਨਹੀਂ ਗੀ ਹੁੰਦੀ। ਪਰੇਸ਼ਾਨੀ ਤੈਨੂੰ ਤੇ ਮੈਨੂੰ, ਜਿਨ੍ਹਾਂ ਨੂੰ ਗੱਲ ਦਾ ਪਤਾ ਨਹੀਂ।
ਪਰ ਆਂਦੇ ਸੱਚ ਛੁਪਿਆ ਨਹੀਂ ਰਹਿੰਦਾ, ਕਿਤੇ ਨਾ ਕਿਤੇ ਸਾਹਮਣੇ ਆਉਂਦਾ ਜ਼ਰੂਰ ਆ।
ਉਹੋ ਤੇ ਗੱਲ ਵਾ। ਹਾਂ,
ਇਹਨਾਂ ਜੋ ਕੀਤਾ ਸੀ ਭੁਗਤਣਾ ਤੇ ਪੈਣਾ ਹੀ ਹੈ।
ਵੇਖ ਲਾ, ਨਾ ਜੀਵਨ ਘਰ ਰਹੀ ਉਹ, ਨਾ ਨਵ ਆਈ, ਉਹ ਵੀ ਚਲ ਗਈ ਆ, ਠੀਕ ਨੀ? ਤੇ ਬਾਕੀ ਰਹੀ ਗੱਲ ਇੱਕ ਧੀ ਸੀ ਮੇਰੀ, ਉਹ ਵੀ ਮਰ ਖੱਪ ਗਈ, ਉਹ ਚੱਲ ਉਹੀ ਹੁੰਦੀ, ਚੱਲ ਮਾੜਾ ਮੋਟਾ ਦੁੱਖ ਸੁੱਖ ਫੋਲਦੇ ਉਹਦੇ ਨਾਲ ਵੀ। ਹੈਂ
ਉਹਨੇ ਵੀ ਡੈਡੀ ਚੰਗਾ ਨਹੀਂ ਨਾ ਕੀਤਾ। ਪਹਿਲਾਂ ਤੇ ਆ ਗਈ ਮੰਮੀ ਦੀਆਂ ਗੱਲਾਂ 'ਚ, ਮੁੜ ਕੇ ਪਛਤਾਉਂਦੀ ਸੀ।
ਹਾਂ, ਪਛਤਾਉਂਦੀ ਸੀ।
ਕਿਤੇ ਨਾ ਕਿਤੇ ਵੇਖਿਓ ਇਹ ਵੀ ਸੱਚ ਸਾਹਮਣੇ ਆਉਣਾ ਵਾ, ਉਹਨੇ ਕੀਤਾ ਇਸੇ ਕੰਮ ਕਰਕੇ ਹੋਣਾ ਜੀ।
ਉਹ ਰੱਬ ਜਾਣਦਾ ਹੀ ਉਹ ਭਰਾਵਾ, ਅਸੀਂ ਕਿਹੜੇ ਘਰ ਸੀ, ਹੈਂ?
ਨਹੀਂ
ਇਹੋ ਮਾਵਾਂ ਧੀਆਂ ਸੀ, ਕੀ ਪਤਾ ਮਗਰੋਂ ਕੀ ਖਿਚੜੀ ਪਕਾਈ ਇਹਨਾਂ ਦੋਵਾਂ ਜਾਣੀਆਂ ਨੇ।
ਹੱਸਦਾ ਵਸਦਾ ਵੇਲੋ ਘਰ ਉਜੜ ਗਿਆ।
ਮੈਂ ਤੈਨੂੰ ਕਹਿਣ ਡਿਆ ਵੀ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ।
ਵੇਲੋ ਕਿਹੜੀ ਚੀਜ਼ ਦੀ ਘਾਟ ਸੀ ਇੱਥੇ?
ਪਿੰਦਰ ਪੁੱਤ, ਤੁਸੀਂ ਤੇ ਨਿੱਕੇ ਨਿੱਕੇ ਸੀ, ਤੁਹਾਨੂੰ ਤੇ ਇਹ ਗੱਲ ਦਾ ਪਤਾ ਨਹੀਂ ਮੈਂ ਕਿੱਡੀਆਂ ਰੀਝਾਂ ਨਾਲ ਘਰ ਬਣਾਇਆ ਸੀ, ਤੇ ਮੈਨੂੰ ਕੀ ਪਤਾ ਵੀ ਇਹ ਘਰ ਦੇ ਵਿੱਚ ਆਹ ਕੁ ਹੋਣਾ ਵਾ।
ਹੁਣ ਤੁਸੀਂ ਇਹ ਦੱਸੋ ਵੀ ਮੰਮੀ ਨੂੰ ਕਿੱਦਾਂ ਛਡਾਈਏ?
ਯਾਰ ਮੇਰਾ ਤੇ ਜੀ ਨਹੀਂ ਉਹ ਕਰਦਾ, ਸੱਚੀ ਗੱਲ ਪੁੱਛੇ ਤੇ, ਜਿਹੋ ਜਿਹਾ ਉਹਨੇ ਕੰਮ ਕੀਤਾ ਵਾ, ਠੀਕ ਨਹੀਂ? ਤੇ ਮੇਰੀ ਗੱਲ ਸੁਣ ਲਾ, ਤੇ ਸਹੁਰੇ ਆਪਣੇ ਦਾ ਮਿੰਨਤ ਤਰਲਾ ਕਰ ਤੇ ਕੁੜੀ ਨੂੰ ਲੈ ਆਇਆ ਕਰ।
ਡੈਡੀ ਜੀ ਉਹਨਾਂ ਘਲਾਉਣਾ ਹੁੰਦਾ ਤੇ ਛੱਡ ਕੇ ਨਾ ਜਾਂਦੇ।
ਹੁਣ ਮੈਨੂੰ ਨਹੀਂ ਉਹ ਪਤਾ, ਕੋਈ ਫੋਨ ਫਾਨ ਕਰ ਜਾਂ ਕੋਈ ਵਿੱਚ ਬੰਦਾ ਬੰਦਾ ਪਾ ਕੇ ਆਪਣਾ ਰੋਟੀ ਪਾਣੀ ਤੇ ਪੱਕਦਾ ਕਰੀਏ।
ਆਹੋ ਚਲੋ ਵੇਹਨੇ ਆ ਹੁਣ ਫਿਰ।
ਆਪ ਕਿੰਨੇ ਕੁ ਚਿਰ ਹੱਥ ਲੂਣੇ ਆ, ਠੀਕ ਆ?
ਆਪ ਕਿੱਥੇ ਹੋਣਾ ਡੈਡੀ, ਹਜੇ ਤਾਂ ਕੋਈ ਸੁੱਝਣ ਨਹੀਂ ਡਿਆ।
ਉਹੋ ਤੇ ਗੱਲ ਵਾ, ਤੇ ਤਾਂ ਤੈਨੂੰ ਮੈਂ ਕਹਿਣ ਡਿਆ ਵੀ ਮਿੰਨਤ ਤਰਲਾ ਕਰ ਲਾ ਉਹਨਾਂ ਤੇ, ਚੱਲ ਕੋਈ ਗੱਲ ਨੀ ਗੀ। ਤੇ ਨਾਲੇ ਤੂੰ ਕਿਹੜਾ ਆਪ ਵਿੱਚ ਨਾਲ ਸ਼ਾਮਲੀ ਉਹ ਕੰਮ ਦੇ ਵਿੱਚ, ਇਹ ਮਾਵਾਂ ਧੀਆਂ ਨੇ ਚੰਨ ਚੜਾਇਆ ਜੋ ਚੜਾਇਆ ਤੇਰੇ ਬਾਅਦ ਚ।
ਕੋਈ ਨੀ। ਆਹੋ ਨਹੀਂ, ਨਵਦੀਪ ਨੂੰ ਸਾਰਾ ਪਤਾ ਹੀ ਏ, ਬਾਕੀ ਨਵਦੀਪ ਕਰਦੀ ਸੀ ਗੱਲ ਆਪਣੇ ਵੱਲ ਦੀ।
ਆਹੋ, ਤੇ ਬਾਕੀ ਸਹੁਰਾ ਤੇਰਾ ਵੀ ਏਡਾ ਅੰਨਾ ਨਹੀਂਗਾ, ਉਹਨੂੰ ਵੀ ਸਾਰੀ ਗੱਲ ਦਾ ਪਤਾ ਵਾ।
ਆਹੋ ਹੂੰ ਦੱਸਿਆ ਤਾਂ ਹੋਏਗਾ ਨਵਦੀਪ ਨੇ ਵੀ ਕੀ ਚੱਕਰ ਬਣਿਆ।
ਓਏ ਆਹੋ, ਜਦੋਂ ਹੁਣ ਇਹ ਘਰ ਚ ਉੱਥੇ ਆ ਤੇ ਉਹਦੇ ਸਾਰਾ ਦੱਸਣਾ ਹੀ ਆ ਮੇਰੇ ਨਾਲ ਕੀ ਵਾਪਰਿਆ ਕੀ ਨਹੀਂ, ਠੀਕ ਨੀ?
ਚਲੋ ਕੋਈ ਨਹੀਂ, ਵੇਖਣਾ ਸ਼ਾਮਾਂ ਕੁ ਜਿਹੇ ਨੂੰ ਫੋਨ ਫਾਨ ਕਰਦਾ ਵਾਂ, ਤੇ ਜੇ ਤਾਂ ਹਨਾ ਗੱਲ ਆਏਗੀ ਕਿਸੇ ਵੱਲ ਚ ਤੇ ਜਾ ਕੇ ਲੈ ਆਵਾਂਗੇ ਕਿਸੇ ਦਿਨ।
ਹੁਣ ਨਾ ਤੇਰੇ ਨਾਨਕੇ ਵੀ ਜਾਣਾ ਪੈਣਾ ਕਿਸੇ ਦਿਨ, ਠੀਕ ਨੀ?
ਕੀ ਕਰਾਂਗੇ ਉੱਥੇ ਜਾ ਕੇ?
ਤੇ ਉਹਨਾਂ ਨੂੰ ਹੁਣ ਪੁੱਛਣਾ ਵੀ ਹੁਣ ਕੀ ਕੀਤਾ ਜਾਵੇ ਇਹਦਾ, ਜ਼ਮਾਨਤ ਜਮੂਨਤ ਤੇ ਦੇਣੀ ਪੈਣੀ ਕਿ ਨਹੀਂ, ਠੀਕ ਨੀ? ਜਿਸ ਤਰ੍ਹਾਂ ਮਰਜ਼ੀ ਮਾਮੇ ਤੇਰੇ ਵਿੱਚ ਘਰ ਦੀ ਬੜੀ ਚੱਲਦੀ ਜੁਲਦੀ ਆ।
ਕਰਾਂਗੇ ਨਹੀਂ। ਹਾਂਜੀ ਡੈਡੀ, ਗੱਲ ਤੇ ਤੁਹਾਡੀ ਠੀਕ ਆ।
ਮੇਰੀ ਗੱਲ ਸੁਣ ਲਾ, ਰਹੀ ਗੱਲ ਤੇਰੀ ਮਾਂ ਦੀ ਜ਼ਮਾਨਤ ਦੀ, ਇਹਨੂੰ ਛੇ ਮਹੀਨੇ ਹੋ ਰਹਿਣ ਦੀ ਉੱਥੇ, ਇਹਦੀ ਅਕਲ ਟਿਕਾਣੇ ਆ ਜਾਊਗੀ, ਤੈਨੂੰ ਮੈਂ ਦੱਸਾਂ ਗੱਲ।
ਵੇਖੋ ਜਦੋਂ ਹਨਾ ਮਾੜੀ ਕਿਸਮਤ ਹੋਵੇ, ਆਪਣਾ ਘਰ ਆਪਣੇ ਹੱਥੀਂ ਉਜਾੜ ਲਿਆ,
ਉਹ ਤੇ ਗੱਲ ਵਾ, ਹੈਂ?
ਕੁਝ ਨਹੀਂ ਸੋਚਿਆ ਵੇਖ ਲਓ।
ਤੇਰਾ ਤੇ ਜਾੜਿਆ ਜਾੜਿਆ, ਕੁੜੀ ਦਾ ਵੀ ਨੀ ਕੱਖ ਰਹਿਣ ਦਿੱਤਾ ਇਹਨੇ, ਹੈਂ?
ਤੇ ਹੋਰ
ਚਾਰ ਉਹਦਾ ਹੀ ਬਜਿਆ ਰਹਿੰਦਾ।
ਉਹ ਵੇਖ ਲਓ ਉਦਾਂ ਹੁਣ ਪਤਾ ਲੱਗਾ ਸੀ ਮੈਨੂੰ ਇੱਕ ਦਿਨ, ਉਹ ਸੁਖੀ ਜੇ ਹੁਣ
ਹੂੰ ਤੇ ਯਾਰ ਸੁਖੀ ਤੇ ਵਾਪੀ ਹੋਣੇ ਸੀ, ਵਸਣ ਤੇ ਇਹ ਨਹੀਂ ਦਿੰਦੀ ਮਾਂ ਤੇਰੀ, ਠੀਕ ਨੀ?
ਮੁੰਡੇ। ਹੂੰ ਮੁੰਡੇ ਨੇ ਬਾਹਰ ਵਿਆਹ ਕਰਾ ਲਿਆ ਤੇ ਉਹ ਦੋਵੇਂ ਜੀ ਉਹਦਾ ਮਾਂ ਪਿਓ ਉਹ ਵੀ ਵਧੀਆ ਜੇ ਇੱਥੇ
ਕਿੱਡਾ ਵਧੀਆ ਕਾਰੋਬਾਰ ਲੱਭ ਕੇ ਦਿੱਤਾ ਸੀ।
ਜੀ, ਮਾੜੇ ਨਹੀਂ ਹੈਗੇ,
ਹੂੰ ਹੂੰ
ਪਰ ਆਪ ਹੀ ਸਾਰਾ ਕੰਮ ਵੇਖ ਲਿਆ ਇਹਨਾਂ ਖਰਾਬ ਕਰ ਲਿਆ।
ਉਹੋ ਤੇ ਗੱਲ ਸੀ ਤਾਂ
ਕਿੰਨੇ ਪੈਸੇ ਲਾਏ ਉਹਦੇ ਵਿਆਹ ਤੇ, ਮਗਰੋਂ ਤੁਸੀਂ ਹੱਥ ਵੇਲੋ ਕੁਝ ਨਹੀਂ ਆਇਆ।
ਸਭ ਸਾਰਾ ਕੋਈ ਮਿੱਟੀ ਹੋ ਗਿਆ ਐਂਡ ਤੇ ਆਣ ਕੇ ਵੇਖ ਲਾ, ਠੀਕ ਨੀ?
ਇੱਕ ਨਿੱਕੀ ਜਿਹੀ ਗਲਤੀ ਨੇ ਕਿੱਥੋਂ ਦਾ ਕਿੱਥੋਂ ਤੱਕ ਪਹੁੰਚਾਤਾ ਕੰਮ ਸਾਰਾ।
ਹੂੰ
ਤੇ ਇਹੋ ਸਿਆਣੀ ਹੁੰਦੀ ਜੀਵਨ ਤੇ ਉਹਨੂੰ ਆਪਣੇ ਕੰਟਰੋਲ 'ਚ ਰੱਖਦੀ ਤੇ ਨਾ ਗੱਲ ਇੱਥੋਂ ਤੱਕ ਵੱਧਦੀ।
ਹੂੰ ਜੋ ਕਮਾਈ ਹੁੰਦੀ ਸਾਰੀ ਬਸ ਇਦਾਂ ਹੀ ਲੱਗ ਲੁੱਗ ਗਈ ਏ।
ਮੇਰੀ ਗੱਲ ਸੁਣ ਲਾ, ਬਹੁਤੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ ਉਹ, ਤੇ ਉਹ ਕੰਮ ਕਰ ਜਿਹੜਾ ਤੈਨੂੰ ਮੈਂ ਦੱਸਿਆ ਵਾ। ਹੈਂ, ਉਹ ਕੁੜੀ ਨੂੰ ਘਰ ਲੈ ਗਿਆ, ਠੀਕ ਆ?
ਚਲੋ ਕੋਈ ਨਹੀਂ, ਕੋਈ ਨਹੀਂ, ਵੇਖਣਾ ਫੋਨ ਫਾਨ ਕਰਕੇ ਨਾ।
ਆਹੋ, ਆ ਘਰ ਤੇ ਖਲੋਣ ਨੂੰ ਜੀ ਨਹੀਂ ਕਰਦਾ, ਜੀਆਂ ਤੋਂ ਜੀਆਂ ਤੋਂ ਬਿਨਾਂ ਘਰ ਵੀ ਕਿੱਥੇ ਚੰਗੇ ਲੱਗਦੇ ਪੁੱਤ, ਠੀਕ ਨਹੀਂ?
ਤੇ ਡੈਡੀ ਹੁਣ ਦੱਸੋ ਕੀ ਕਰੀਏ? ਪਰ ਹੁਣ ਚੱਲ ਕਿੱਥੇ ਜਾਈਏ ਦੱਸੋ?
ਉਹ ਤੇ ਗੱਲ ਤੇਰੀ ਠੀਕ ਆ, ਹੁਣ ਫੇਰ ਕੀ ਕਰਨਾ ਵਾ?
ਚਲੋ ਮੈਂ ਵੇਖਣਾ ਵਾ।
ਆਹੋ, ਮੈਂ ਕਰ ਮੇਰਾ ਪੁੱਤ ਜਿਸ ਤਰ੍ਹਾਂ ਵੀ ਆ।
ਆ ਗਈਆਂ। ਮੈਂ ਲੱਭਣ ਡਿਆ, ਮੈਂ ਪਤਾ ਨਹੀਂ ਕਿੱਥੇ ਗਈ। ਫਿਰ ਮੈਂ ਕਿਹਾ ਚੱਲ ਹਵੇਲੀ ਵੱਲ ਗਈ ਹੋਣੀ ਕਿਤੇ।
ਮੈਂ ਤੇ ਹਵੇਲੀ ਗਈ ਤੇ ਕੁੜੀ
ਕੁੜੀ ਵੀ ਆਵੇ ਅੰਦਰ ਕੱਪੜੇ ਡਈ ਬਦਲਣ, ਮੈਂ ਤੇ ਬਦਲ ਲਿਆ, ਮੀਂਹ ਆ ਗਿਆ ਰਾਹ 'ਚ।
ਹਾਏ ਹਾਏ, ਮੈਂ ਤੇ ਡਰ ਹੀ ਗਈ।
ਹੂੰ
ਮੈਂ ਕਿਹਾ ਕੁੜੀ ਨਹੀਂ ਦਿਖੀ ਕਿਤੇ, ਕੁੜੀ ਅੰਤਰਿਆਂ ਰੱਖ ਤਾਂ ਨਹੀਂ ਲਈ।
ਨਹੀਂ ਨਹੀਂ, ਉਹਨੂੰ ਮੈਂ ਲੈ ਆਇਆ ਵਾਂ ਨਾਲ।
ਹਾਂ।
ਤੇ ਉਹ ਰਾਹ 'ਚ ਅਸੀਂ ਤੇ ਭਿੱਜੇ ਬੜਾ, ਤੇ ਉਹ ਕੱਪੜੇ ਕੁਪੜੇ ਬਦਲ ਗਏ ਤੇ ਉਹ ਵੀ ਡਈ ਆ ਤੇ ਉਹਦੇ ਕੋਲ ਪੁੱਛਣ ਡਈ ਸੀ ਮੰਮੀ।
ਹੂੰ।
ਮੈਂ ਕਿਹਾ ਚਲ ਆ ਜਾਂਦੀ ਇੱਥੇ ਕਿਤੇ ਹੋਣੀ ਆਂਢ ਗੁਆਂਢ ਗਈ।
ਮੈਂ ਡੈ ਪਈ ਮੱਝਾਂ ਥੱਲੇ ਝਾੜੂ ਮਾਰਨ।
ਹੂੰ
ਤੇ ਕੋਈ ਗੱਲਬਾਤ ਹੋਈ ਫਿਰ ਕੀ ਹੋਇਆ ਉੱਥੇ?
ਗੱਲਬਾਤ ਕਾਹਦੀ ਆ, ਚਲ ਗਈ ਆ ਜੇਲੇ, ਲੈ ਗਏ ਪੁਲਿਸ ਵਾਲੇ ਫੜ ਕੇ।
ਹਾਂ। ਅੱਛਾ।
ਹਾਂ, ਬੜਾ ਕੁਝ ਹੋਇਆ ਉੱਥੇ, ਬਥੇਰਾ ਰੌਲਾ ਪਾਉਂਦੀ ਸੀ, ਬੜੀਆਂ ਉੱਚੀਆਂ ਨੀਵੀਆਂ ਗੱਲਾਂ ਕਰਦੀ ਸੀ, ਜਮੀ ਨਹੀਂ ਹਟਦੀ।
ਹਾਂ ਹਾਂ।
ਮੈਂ ਕਿਹਾ ਤੂੰ ਇੱਕ ਵਾਰੀ ਤੇ ਚੱਲ। ਹਾਂ,
ਵੇਖ ਲਾ ਓਦਾਂ ਇਹ ਜਨਾਨੀ ਦੀ ਮੱਤ, ਹੁਣ ਸਾਰਾ ਕੁਝ ਤੇਰੇ ਸਾਹਮਣੇ ਆ ਗਿਆ ਤੇ ਅਜੇ ਵੀ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ, ਤੇ ਤੇਰੇ ਜਿੰਨਾ ਫਿਰ ਕੋਈ ਚਲਾਕ ਹੀ ਨਹੀਂ।
ਮੈਂ ਨਾ ਚਲਾ ਕੇ ਨਹੀਂ ਹੱਦੋਂ ਵੱਧ। ਉਹ ਤਾਂ ਉੱਥੇ ਕੋਈ ਕੁੜੀ ਮੰਗਾਈ ਸੀ ਉਹਨੇ ਤੇ ਬੇਵਖਾਲਾ ਕਰਨ ਡਈ ਸੀ।
ਹਾਏ ਵੇਖ ਇਹਦੇ ਕੰਮ, ਇਹਨੂੰ ਕੋਈ ਹੈ ਦੁੱਖ ਤਕਲੀਫ ਫਿਰ ਸਾਡੀ ਕੁੜੀ ਦਾ?
ਹਾਂ, ਉਹ ਤੇ ਜਦੋਂ ਉਹਨਾਂ ਨੂੰ ਮੁੜ ਕੇ ਪਤਾ ਲੱਗਾ, ਉਹ ਕੁੜੀ ਵਾਲੇ ਵੀ ਭੱਜੇ ਫਿਰ ਉੱਥੋਂ ਮਿੰਟੋ ਮਿੰਟੀ।
ਉਹ ਵੀ ਅੰਤਰੇ ਖੋਤੇ ਹੋਣੇ ਆ ਜਿਹੜੇ ਇਹਨਾਂ ਦੇ ਕਾਬੂ ਆ ਚਲੇ, ਜਿੱਦਾਂ ਅਸੀਂ ਆ ਗਏ ਹਾਂ। ਚੰਗਾ ਹੋਇਆ, ਸ਼ੁਕਰ ਉਹਦੀ ਵੀ ਵਿਚਾਰੀ ਦੀ ਖਲਾਸੀ ਹੋ ਗਈ।
ਤੇ ਪਿੰਦਰ ਬੜਾ ਜ਼ੋਰ ਲਾਉਂਦਾ ਸੀ, ਇਹਨੂੰ ਛੱਡ ਕੇ ਜਾਓ।
ਹੂੰ
ਮੈਂ ਕਿਹਾ ਅਸੀਂ ਨਹੀਂ ਛੱਡ ਕੇ ਜਾਂਦੇ।
ਹੂੰ
ਮੈਂ ਕਿਹਾ ਅਸੀਂ ਜਿਹੜਾ ਕੰਮ ਕਰਨਾ ਹੈ ਉਹ ਕਰ ਲਿਆ ਵਾ, ਜੇ ਤੈਨੂੰ ਲੈ ਕੇ ਆਉਣਾ ਮੈਂ ਕਿਹਾ ਉੱਥੇ ਆਏ ਅਸੀਂ ਸਲਾਹ ਕਰਾਂਗੇ ਫਿਰ ਕੀ ਕਰਨਾ ਵਾ।
ਬਿਲਕੁਲ ਨਹੀਂ ਅਸੀਂ ਘੱਲਣੀ ਹੈਗੀ। ਸਾਨੂੰ ਹੁਣ ਪਿੰਦਰ ਤੇ ਵੀ ਯਕੀਨ ਨੀ ਗਾ ਹੈਗਾ। ਸ਼ੁਕਰ ਕਰੋ ਸਾਡੀ ਕੁੜੀ ਇੱਕ ਵਾਰੀ ਸਾਨੂੰ ਮਿਲ ਗਈ ਹੈ।
ਉਹ ਏਡੇ ਮਾੜੇ ਬੰਦੇ, ਆਪਣੇ ਤੋਂ ਕੰਟਰੋਲ ਕਰੋ ਥੋੜਾ ਬਹੁਤਾ ਘਰ ਤੇ। ਹੈਂ, ਨਾ ਤੁਹਾਡੀ ਭੈਣ ਤੇ ਕੋਈ ਕੰਟਰੋਲ ਤੁਹਾਡਾ, ਨਾ ਆਪਣੀ ਮਾਂ ਤੇ। ਵਿਆਹ ਕਰਾਉਂਦੇ ਆ ਪਹਿਲਾਂ।
ਪਤਾ ਨੀ ਵੀ ਲੋਕਾਂ ਦੇ ਘਰਾਂ 'ਚ ਕਿੱਦਾਂ ਦਾ ਸਿਸਟਮ ਆ, ਜੋ ਜਨਾਨੀਆਂ ਕਹਿੰਦੀਆਂ ਉਹੋ ਹੀ ਬੰਦੇ ਕਰੀ ਜਾਂਦੇ ਨੇ।
ਨਾਟਕ ਬੜੇ ਕਰਦੀ ਸੀ।
ਹਾਂ।
ਜਦੋਂ ਗਏ ਆ ਨਾ ਇਹਨੂੰ ਵੇਂਦੇ ਸਾਰੀ, ਹਾਏ ਭੂਤ ਹਾਏ ਭੂਤ।
ਅੱਛਾ।
ਮੁੜ ਕੇ ਆਪਣੇ ਮੂੰਹੋਂ ਵਗ ਗਈ ਫਿਰ।
ਹਾਂ।
ਕਹਿੰਦੀ ਇਹਨੂੰ ਤਾਂ ਮੈਂ ਮਾਰ ਦਿੱਤਾ ਸੀ, ਇਹ ਕਿੱਦਾਂ ਬਚ ਗਈ ਆ?
ਤੇ ਪਾਪਣੇ ਉਦੋਂ ਦਾ ਕਿਉਂ ਆਨੀ ਹੈ ਵੀ ਕੁੜੀ ਕਿਤੇ ਭੱਜ ਗਈ, ਆਹ ਹੋ ਗਿਆ, ਜੇ ਹੋ ਗਿਆ, ਤੁਹਾਡੇ ਕੋਲ ਗਈ, ਤੁਸੀਂ ਫੋਨ ਕੀਤਾ।
ਤੇ ਉਹਨੂੰ ਤਾਂ ਪਤਾ ਹੀ ਸਾਰਾ ਕੁਝ ਮੈਂ ਕੀਤਾ ਵਾ, ਉਹ ਤੇ ਜਾਣ ਬੁੱਝ ਕੇ ਕਰਦੀ ਸੀ।
ਕੋਈ ਨੀ, ਜੇ ਸਾਡੇ ਅੱਗੇ ਕਰਦੀ, ਸਾਡੀ ਤੇ ਫਿਰ ਵੀ ਰੱਬ ਨੇ ਸੁਣ ਲਈ, ਆਪਣੀ ਮੁੱਕ ਹੀ ਗਈ।
ਇਦਾਂ ਹੀ ਆ ਫਿਰ, ਜੇ ਕਿਸੇ ਅੱਗੇ ਟੋਆ ਪੁੱਟੋਗੇ ਤਾਂ ਉਹ ਚ ਆਪ ਹੀ ਡਿੱਗਾਂਗੇ।
ਅੰਤਰੇ ਝੁੱਡੂ ਆ ਦੋਵੇਂ, ਉਂਗਲਾਂ ਤੇ ਜਿੱਦਾਂ ਨਚਾਉਂਦੀ ਓਦਾਂ ਉਹ ਨੱਚੀ ਜਾਂਦੇ ਨੇ।
ਮੈਂ ਨਾ ਵੀ ਉਹ ਜਿਹੜਾ ਉਹਦਾ ਪਿੰਦਰ ਦਾ ਪਿਓ ਹੀ, ਉਹ ਵੀ ਹੈ ਨਹੀਂ ਕਾਹੇ ਜੋਗਾ ਵੀ।
ਉਹ ਕਈ ਬੰਦੇ ਓਦਾਂ ਹੀ ਬੁੱਢੀਆਂ ਤੋਂ ਡਰਦੇ ਨੇ, ਗੱਲ ਹੀ ਨਹੀਂ ਕਰਨੀ ਆਉਂਦੀ, ਹਿੰਮਤ ਹੀ ਨਹੀਂ ਪੈਂਦੀ, ਹੋਰ ਨਹੀਂ ਕੋਈ ਗੱਲ ਵੀ।
ਪਰ ਮੰਮੀ ਜੀ, ਉਹਨਾਂ ਦੀ ਵੀ ਕੀ ਗਲਤੀ? ਉਹਨਾਂ ਨੂੰ ਜਿੱਦਾਂ ਦੱਸਿਆ, ਉਹਨਾਂ ਨੇ ਤਾਂ ਉਦਾਂ ਹੀ ਸੱਚ ਮੰਨਣਾ ਸੀ, ਕਿਉਂਕਿ ਉਹਨਾਂ ਦੇ ਆਉਂਦਿਆਂ ਨੂੰ ਮੈਂ ਘਰ ਹੈ ਨਹੀਂ ਹਾਂ ਤੇ ਉਹਨਾਂ ਨੇ ਤੇ ਉਹ ਸੱਚ ਮੰਨਣਾ ਸੀ। ਉਦਾਂ ਉਹ ਮੇਰਾ ਪੂਰਾ ਸਾਥ ਦਿੰਦੇ ਸੀ।
ਗੱਲ ਤੇ ਉਹੀ ਨਾ, ਉਹ ਦੋਵੇਂ ਘਰ ਨਹੀਂ, ਉਹ ਚੱਲ ਗਏ, ਇਹਦਾ ਮਗਰੋਂ ਦਾਅ ਲੱਗ ਗਿਆ, ਇਹਨੇ ਕੁੜੀ ਨੂੰ ਨਾਲ ਲੈ ਗਿਆ, ਕੰਮ ਕਰਤਾ।
ਚੱਲ ਜੇ ਮੰਨ ਲਓ ਜਿੱਦਾਂ ਵੀ ਹੋਈ, ਪਿੰਦਰ ਦਾ ਤਾਂ ਫਰਜ਼ ਬਣਦਾ ਹੈ ਨਾ ਇੱਕ ਵਾਰੀ ਸਾਡੇ ਨਾਲ ਬਹਿ ਕੇ ਚੱਜ ਨਾਲ ਖੁੱਲ ਕੇ ਗਲਤ ਕਰਦਾ।
ਹੁਣ ਮਾਮਾ ਧੀਆਂ ਸਾਰੀ ਇਹ ਸਲਾਹ ਕਰ ਲਓ ਵੀ ਕਿੱਦਾਂ ਕਰਨੀ ਆ, ਜੇ ਉਹ ਆਏ ਤੇ ਇਹਨੂੰ ਘੱਲਣਾ ਕੀ ਕਰਨਾ।
ਮੇਰਾ ਤਾਂ ਨਹੀਂ ਜੇ ਮਨ ਮੰਨਦਾ, ਮੈਨੂੰ ਤਾਂ ਹੁਣ ਇਹਨਾਂ ਤੋਂ ਯਕੀਨ ਹੀ ਉੱਠ ਗਿਆ।
ਮੇਰੀ ਗੱਲ ਸੁਣ, ਕੁੜੀ ਤੇ ਉਦਾਂ ਗੱਡੀ ਚੜ ਗਈ ਉਹਨਾਂ ਦੀ, ਮਾੜੇ ਕੰਮ ਕੀਤੇ ਸੀ ਅੱਗੇ ਆ ਕੇ, ਆਪ ਜੇਲੇ ਚਲ ਗਈ, ਤੇ ਉਹ ਦੋਵੇਂ ਜਿਹੜੇ ਹੋਏ ਨੇ ਜੋਗੇ ਹੈ ਨਹੀਂ ਵੀ ਕੱਲ ਨੂੰ ਇਹਨੂੰ ਤੰਗ ਕਰਨ।
ਪਰ ਉਹਨੇ ਪਾਪਨ ਨੇ ਫੇਰ ਆ ਜਾਣਾ ਜ਼ਮਾਨਤ ਕਰਾ ਕੇ।
ਉਹਨੇ ਕਿਹੜੇ ਹੁਣੇ ਆ ਜਾਣਾ ਵਾ, ਉਹਦੀ ਤਾਂ ਲੰਘ ਜਾਣੀ ਸਾਰੀ ਉਮਰ ਹੁਣ ਸੀਖਾਂ ਦੇ ਪਿੱਛੇ।
ਹਾਂ, ਮੈਂ ਤਾਂ ਨਹੀਂ ਉਹਦੀ ਉਮਰ ਕੈਦ ਹੋਵੇ ਉਹਨੂੰ ਕਿਤੇ।
ਚਲੋ ਇਹ ਤੇ ਹੁਣ
ਮੰਮੀ, ਉਹਨੇ ਕਿਤੇ ਸਾਰੀ ਉਮਰ ਇਹੋ ਕੰਮ ਥੋੜੀ ਕਰਦੀ ਰਹਿਣਾ ਵਾ, ਅਕਲ ਤੇ ਆਊਗੀ ਇੱਕ ਨਾ ਇੱਕ ਦਿਨ ਅਕਸਰ।
ਇਹ ਤੇ ਹੁਣ ਕੋਰਟ ਕਚਹਿਰੀਆਂ ਜਾਣਨ ਤੇ ਕਾਨੂੰਨ ਜਾਣੇ ਵੀ ਕੀ ਬਣਨਾ ਉਹਦਾ।
ਚੱਲ ਆਪਾਂ ਆਪਣੇ ਕੋਲੋਂ ਕੁਛ ਨਹੀਂ ਕਰਨਾ, ਆਪਾਂ ਆਪਣੇ ਰਿਸ਼ਤੇਦਾਰਾਂ ਭੈਣ ਭਰਾਵਾਂ ਨਾਲ ਗੱਲ ਕਰਾਂਗੇ। ਅੱਗੇ ਉਹ ਆਂਦੇ ਤੁਸੀਂ ਕਾਹਲੀ ਕੀਤੀ ਤੇ ਛੇਤੀ ਵਿਆਹ ਕਰਤਾ।
ਨਾਲੇ ਅੱਜ ਮੈਂ ਸਰਪੰਚ ਨਾਲ ਵੀ ਗੱਲ ਕਰਨਾ ਸ਼ਾਮਾਂ ਨੂੰ,
ਨਹੀਂ ਨਹੀਂ ਕਰੋ, ਸਾਰੀ ਪਾਸੇ ਗੱਲਬਾਤ ਕਰੋ।
ਠੀਕ ਆ ਕਿ ਨਹੀਂ, ਕਿ ਉਹ ਆਂਦੇ ਅਸੀਂ ਇਹਨੂੰ ਕੁੜੀ ਨੂੰ ਖੜਨਾ ਵਾ ਤੇ ਕੀ ਹੋਣਾ ਚਾਹੀਦਾ ਵਾ।
ਥਾਣੇ ਵੀ ਲਿਖ ਕੇ ਦੇ ਕੇ ਆਇਓ ਵੀ ਕੁੜੀ ਹੁਣ ਉਹ ਆਂਦੇ ਅਸੀਂ ਖੜਨੀ ਆ ਤੇ ਘੱਲੀਏ ਜਾਂ ਨਾ ਘੱਲੀਏ, ਜੇ ਕੋਈ ਗੱਲਬਾਤ ਹੋ ਗਈ ਤੇ ਇਹਨਾਂ ਦੇ ਵਿੱਚੋਂ ਕੱਢਣੀ।
ਇਹ ਉਹ ਤਾਂ ਹੈ ਹੀ ਆ।
ਆਹ ਇਹ ਨਾ ਮੁੜ ਕੇ ਸਾਡਾ ਨਾਂ ਲਾ ਦੇ। ਇਹੋ ਤੇ ਚਵਲ ਦਾ ਕੀ ਪਤਾ, ਅੱਜ ਕੱਲ ਜੇਲਾਂ ਦੇ ਵਿੱਚ ਵੀ ਫੋਨ ਰੱਖੇ ਨੇ, ਉੱਥੋਂ ਸਾਰਾ ਕੁਝ ਕਰਾਈ ਜਾਂਦੇ ਨੇ।
ਚੱਲ ਤੂੰ ਇੰਨਾ ਉੱਚੀ ਨਾ ਬੋਲ, ਕੋਈ ਗੱਲ ਨਹੀਂ, ਸਲਾਹ ਬਾਤ ਕਰ ਲੈਂਦੇ ਆ, ਬਥੇਰਾ ਟਾਈਮ ਆ ਜੇ।
ਮੈਨੂੰ ਪੁੱਛ ਕੇ ਵੇਖੋ ਮੈਂ ਕਿੱਦਾਂ ਟਾਈਮ ਕੱਢਿਆ। ਹੁਣ ਤੁਸੀਂ ਮੈਨੂੰ ਆਂਦੇ ਉੱਚੀ ਨਾ ਬੋਲ।
ਚੱਲ ਕੁੜੀ ਨੂੰ ਰੋਟੀ ਰਾਟੀ ਖਵਾ ਫਿਰ।
ਖਵਾਲਨੀ ਆ, ਮੁੰਡਾ ਗਿਆ ਵਾ ਉੱਥੇ ਹਵੇਲੀ ਤੇ ਉਹਨੂੰ ਮੈਂ ਲੈ ਆਉਣੀ ਆ ਜਾ ਕੇ, ਨਹੀਂ ਤੇ ਤੇ ਜਾਂ ਰੋਟੀ ਨਹੀਂ ਉੱਥੇ ਮਿੱਟੀ 'ਚ ਖੇਡਣ
ਉਹਨੂੰ ਮੰਮੀ ਹਾਏ ਇਕੱਲਾ ਛੱਡ ਆਏ ਉੱਥੇ ਤੁਸੀਂ?
ਉਹ ਚੱਲ ਕੋਈ ਨਹੀਂ, ਖੇਡਣ ਦੋ ਉਹਨੂੰ, ਕੀ ਆ, ਆਪਣੇ ਥਾਂ ਜੀ, ਉਹ ਕਿਹੜਾ ਬਗਾਨੇ ਥਾਂ ਵਾ।
ਡਿਆ ਸੀ, ਮਿੱਟੀ 'ਚ ਖੇਡਣ ਡਿਆ ਤੇ ਮੈਂ ਕਿਹਾ ਪੁੱਤ ਜਾਣਾ ਵਾ, ਤੇ ਆਂਦਾ ਨਹੀਂ ਮੰਮੀ ਮੈਂ ਖੇਡਣ ਡਿਆ। ਮੈਂ ਕਿਹਾ ਚੱਲ ਖੇਡ।
ਮੰਮੀ, ਇਕੱਲਾ ਨਾ ਛੱਡਿਆ ਕਰੋ।
ਅੱਜ ਫਿਰ ਐਤਵਾਰ ਸੀ ਨਾ, ਨਹੀਂ ਤਾਂ ਸਕੂਲੇ ਰੁੱਝਾ ਰਹਿੰਦਾ ਵਾ।
ਓਦਾਂ ਤਾਂ ਸਕੂਲੇ ਚੱਲ ਜਾਂਦਾ ਸਾਰਾ ਦਿਨ, ਮੈਨੂੰ ਕੋਈ ਉਹਦੀ ਤੰਗੀ ਨਹੀਂ ਵਿਚਾਰੇ ਦੀ। ਤੇ ਮੈਂ ਵੀ ਆਖਿਆ ਨਿਆਣੇ ਨਿੱਕੇ ਨਿੱਕੇ ਖੇਡਣ ਦੇ ਤੇ ਚੱਲ ਖੇਡਣ ਡਿਆ ਤੇ ਖੇਡ ਹੀ ਲਏ ਨਿਆਣੇ ਨਿੱਕੇ ਨਿੱਕੇ ਨਾਲ।
ਅੱਛਾ, ਨਿਆਣੇ ਨਾਲ ਆ? ਠੀਕ ਹੈ ਫਿਰ, ਕੋਈ ਗੱਲ ਨੀ।
ਉਹਦਾ ਪਿੰਦਰ ਨੇ ਟੈਨਸ਼ਨ ਬੜੀ ਲਈ ਵੀ ਇਹ ਜਿੰਦੀ ਜਾਗਦੀ ਸੀ ਤੇ ਹੋਇਆ ਕੀ ਆ।
ਆਖਣਾ ਤੇਰੀ ਤੇਰੀ ਟੈਨਸ਼ਨ ਨੂੰ ਅਸੀਂ ਅੱਗ ਲਾਉਣੀ ਆ ਅੰਤਰਿਆ, ਪਹਿਲਾਂ ਤਾਂ ਤੂੰ ਸਾਡੀ ਕਿਤੇ ਬਾਤ ਨਹੀਂ ਪੁੱਛੀ ਹੈਗੀ।
ਮੰਮੀ, ਤੁਸੀਂ ਉਹਨਾਂ ਨੂੰ ਕਿਉਂ ਕਹੀ ਜਾਂਦੇ ਬਾਰ-ਬਾਰ, ਜਦੋਂ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ?
ਉਹਨਾਂ ਵਿਚਾਰਿਆਂ ਦਾ ਕਸੂਰ ਕੀ ਸੀ, ਉਹਨਾਂ ਕਿਹੜਾ ਕੋਈ ਵਿਚਾਰਿਆਂ ਨੇ ਕੋਈ ਮਾੜਾ ਕੰਮ ਕੀਤਾ ਵਾ।
ਇਹੋ ਤੇ ਗੱਲ ਆ ਮੰਮੀ, ਬਾਰ-ਬਾਰ ਉਹਨਾਂ ਨੂੰ ਕਹੀ ਜਾਂਦੇ ਨੇ।
ਫਿਰ ਵੀ ਉਹਨੂੰ ਮੈਂ ਨਾਲ ਲੈ ਆਇਆ ਵਾਂ, ਇਸੇ ਕਰਕੇ ਲੈ ਗਿਆ ਵੀ ਤੂੰ ਮੇਰੇ ਗਲ ਪੈਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਟਾਈਮ ਆਊਗਾ ਤੇ ਵੇਖੀ ਜਾਊਗੀ। ਇੱਕ ਨਾ ਛੇਤੀ ਨਾਲ ਹੀ ਫੈਸਲਾ ਨਹੀਂ ਲੈਣਾ ਵੀ ਉਹਨਾਂ ਨੇ ਮਾੜਾ ਜਿਹਾ ਕਹਿਤਾ ਤਾਂ ਅਸੀਂ ਕੁੜੀ ਘੱਲ ਛੱਡੀਏ। ਮੈਂ ਮੈਂ ਕੋਈ ਮੁੰਡੇ ਵੱਲ ਝਾਤੀ ਮਾਰਵਾਂ।
ਕਰੋ ਆਪਣਾ ਕੰਮ ਕਰ, ਜਾ ਜਾ। ਸਾਡੀ ਤੇਰੀ ਮਾਂ ਵਾ ਨਾ, ਇਹ ਵੀ ਇੱਕ ਜੇਦੀ ਕਰਕੇ ਬਹਿ ਜਾਂਦੀ ਆ, ਇਹਨੂੰ ਇਹ ਨੀਗਾ ਪਤਾ ਵੀ ਧੀਆਂ ਘਰ ਨਹੀਂ ਰੱਖੀਆਂ ਜਾਂਦੀਆਂ, ਠੀਕ ਆ ਕਿ ਨਹੀਂ? ਨਾਲੇ ਜਿਹੜੇ ਕਸੂਰਵਾਰ ਸੀ ਉਹ ਭੁਗਤਣ ਡਏ ਆ।
ਤੇ ਹੋਰ ਸਹੀ ਗੱਲ ਆ, ਤੇ ਜੇ ਭਲਾ ਉਹਨਾਂ ਦਾ ਕੋਈ ਕਸੂਰ ਹੁੰਦਾ ਤੇ ਉਹਨਾਂ ਨੇ ਵੀ ਜੇਲੇ ਜਾਣਾ ਸੀ। ਡੈਡੀ ਜੀ, ਜਦੋਂ ਉਹਨਾਂ ਨੂੰ ਕੁਝ ਪਤਾ ਨਹੀਂ ਸੀ ਵੀ ਮੈਂ ਕਿੱਥੇ ਗਈ ਆ, ਕਿੱਥੋਂ ਆਈ ਆ, ਤੇ ਕੀ ਪਤਾ ਸੀ ਉਹਨਾਂ ਨੂੰ।
ਤੇ ਹੋਰ ਨਾਲੇ ਪੁੱਤ ਉਹਨਾਂ ਨੂੰ ਹੁਣ ਇਹ ਥੋੜਾ ਪਤਾ ਸੀ ਵੀ ਸਾਡੀ ਮਾਂ ਨੇ, ਸਾਡੀ ਭੈਣ ਨੇ ਇਹੋ ਜਿਹੇ ਕੰਮ ਕਰ ਦੇਣੇ ਆ।
ਡੈਡੀ ਜੀ, ਮੈਂ ਤੇ ਨਹੀਂ ਉਹਨਾਂ ਦੀਆਂ ਗੱਲਾਂ ਛੱਡੋ, ਅੱਗੇ ਆਪਾਂ ਬਥੇਰਾ ਸੋਚ ਸੋਚ ਕੇ ਵੇਖ ਲਿਆ ਵਾ, ਕੋਈ ਚੀਜ਼ ਹੱਥ ਆਈ ਹੈ, ਪਰ ਇੱਕ ਗੱਲ ਹੈ ਕਿ ਉਹਨਾਂ ਨੂੰ ਸਜ਼ਾ ਮਿਲ ਗਈ ਹੈ। ਗਾਂਹ ਤੋਂ ਕੋਈ ਵੀ ਇਦਾਂ ਦਾ ਕਦਮ ਚੁੱਕਣ ਤੋਂ ਪਹਿਲਾਂ ਨਾ ਸੌ ਵਾਰੀ ਸੋਚਿਆ ਕਰੂਗਾ।
ਮੈਂ ਤੇ ਉੱਪਰ ਵਾਲੇ ਦਾ ਬੜਾ ਧੰਨਵਾਦ ਕਰਨਾ ਵਾ ਸ਼ੁਕਰ ਹੈ ਮਹਾਰਾਜ ਦਾ ਵੀ ਤੇਰੀ ਜਾਨ ਬਚ ਗਈ, ਤੂੰ ਜਿੰਦੀ ਜਾਗਦੀ ਆ ਗਈ ਹੈ। ਕੋਈ ਗੱਲ ਨਹੀਂ ਪੁੱਤ, ਜ਼ਿੰਦਗੀ 'ਚ ਕਈ ਵਾਰੀ ਕਈ ਐਕਸੀਡੈਂਟ ਇਹੋ ਜਿਹੇ ਹੋ ਜਾਂਦੇ ਆ, ਵਾਧੇ ਘਾਟੇ ਹੋ ਜਾਂਦੇ ਆ।
ਹਾਂਜੀ।
ਆਪਣੀ ਜਾਨ ਤੋਂ ਵੱਧ ਕੁਝ ਨਹੀਂਗਾ, ਠੀਕ ਆ ਕਿ ਨਹੀਂ? ਤੂੰ ਬਚ ਗਈ ਆ ਨਾ, ਠੀਕ ਆ ਨਾ, ਸਾਰਾ ਕੁਝ ਵਿੱਚ ਹੀ ਆ ਗਿਆ।
ਚਲੋ ਠੀਕ ਹੈ, ਮੈਂ ਨਾ ਰੋਟੀ ਲਿਆਉਣੀ ਫਿਰ।
ਕਰੋ ਕੰਮ ਕਾਰ, ਹਾਂ ਲੈ ਆਓ ਲੈ ਆਓ।
ਇਹ ਆ ਕਿ ਮੀਂਹ ਮੂੰਹ ਵਾਹਵਾ ਪੈ ਗਿਆ, ਝੋਨਾ ਭਰ ਗਿਆ, ਨਹੀਂ ਤਾਂ ਝੋਨੇ ਸੁੱਕਣ ਡਿਆ ਸੀ। ਭਾਈ ਦਾ ਫੋਨ। ਹੈਲੋ, ਆ ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਵਧੀਆ ਵਧੀਆ, ਮੀਂਹ ਤਾਂ ਵਾਹਵਾ ਪੈ ਗਿਆ ਯਾਰ। ਹਾਂਜੀ, ਬਹਾਨਾ ਬਹੂਨਾ ਕੀ ਆ? ਅੱਛਾ, ਉਹ ਰਿਸ਼ਤੇ ਦਾ ਯਾਰ, ਜਿੱਦਾਂ ਰਿਸ਼ਤਾ ਵੇਖਣ ਗਏ ਆ ਤਾਂ ਉਹ ਬੰਦੇ ਬੜੇ ਫਰੋਡ ਨਿਕਲੇ ਆ। ਹਾਂਜੀ ਹਾਂਜੀ, ਤੇ ਹੋਰ ਭਾਜੀ, ਕੁੜੀ ਦਾ ਹੱਡੀ ਅੱਗੇ ਵਿਚਾਰੀ ਬੜੀ ਦੁਖੀ ਸੀ ਤੇ ਹਾਂ, ਉਹ ਤੇ ਮੁੰਡਾ ਅੱਗੇ ਵਿਆਹਿਆ ਸੀ। ਹਾਂਜੀ ਹਾਂਜੀ, ਆਹੋ, ਉਹ ਤਾਂ ਕਹਿੰਦੇ ਕੁੜੀ ਮਰ ਗਈ ਆ, ਪਰ ਕੁੜੀ ਤਾਂ ਉੱਥੇ ਪੁਲਿਸ ਲੈ ਕੇ ਆ ਗਈ ਸੀ। ਆ ਕੁੜੀ ਦਾ ਪਿਓ ਵੀ ਆ ਗਿਆ ਸੀ ਉੱਥੇ ਪੁਲਿਸ ਲੈ ਕੇ। ਹਾਂ, ਉਹ ਕੁੜੀ ਤਾਂ ਵਿਚਾਰੀ ਅੱਗੇ। ਹਾਂ ਹਾਂਜੀ ਹਾਂਜੀ, ਆਹੋ ਠੀਕ ਆ ਭਾਜੀ, ਜੋ ਵੀ ਹੋ ਗਿਆ ਵਧੀਆ ਹੋ ਗਿਆ। ਆਹੋ, ਜੇ ਸਾਡਾ ਉੱਥੇ ਰਿਸ਼ਤਾ ਹੋ ਜਾਣਾ, ਅਸੀਂ ਤਾਂ ਫਸ ਜਾਣਾ ਸੀ ਉੱਥੇ। ਹਾਂਜੀ ਹਾਂਜੀ ਹਾਂਜੀ, ਤੇ ਹੋਰ ਕੀ, ਉਹ ਸਾਡੀ ਜਿਹੜੀ ਤਿੰਨ ਕਿੱਲੇ ਪੈਲੀ ਸੀ ਉਹ ਵੀ ਜਾਂਦੀ ਰਹਿਣੀ ਸੀ। ਹਾਂ ਚੱਲ ਵਧੀਆ ਹੋ ਗਿਆ ਯਾਰ, ਜੋ ਵੀ ਹੋ ਗਿਆ, ਨਹੀਂ ਰਿਸ਼ਤਾ ਹੋਇਆ ਵਧੀਆ ਹੋ ਗਿਆ। ਕੁੜੀ ਤਾਂ ਵਿਚਾਰੀ ਅੱਗੇ ਦੁਖੀ ਸੀ ਤੇ ਆ ਉੱਥੇ ਉਹਨੂੰ ਵਿਆਹ ਕੇ ਤੇ ਹੋਰ ਦੁਖੀ ਕਰਨਾ ਸੀ। ਹਾਂਜੀ, ਚਲ ਠੀਕ ਆ, ਮੈਂ ਕਰਦਾ ਤੁਹਾਨੂੰ ਬਾਅਦ ਚ ਫੋਨ। ਠੀਕ ਹੈ, ਠੀਕ, ਚੰਗਾ।
ਹਾਂ, ਹੋਰ ਬਾਕੀ ਠੀਕ ਠਾਕ ਆ?
ਹਾਂ ਸਭ ਠੀਕ ਆ।
ਹਾਂ।
ਤੁਹਾਨੂੰ ਪਤਾ ਹੀ ਵੀਰ ਦਾ ਮੁੰਡਾ ਨਹੀਂ ਠੀਕ।
ਆਹੋ, ਤੇ ਹੁਣ ਠੀਕ ਆ?
ਹਾਂ ਠੀਕ ਆ, ਹੁਣ ਅੱਗੇ ਹਸਪਤਾਲ ਸੀਗਾ ਤੇ ਹੁਣ ਲੈਣ ਤਾ ਘਰ।
ਹਾਂ।
ਹੁਣ ਵੀਰ ਵੀ ਆ ਗਿਆ ਸੀਗਾ ਤੇ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਹੁਣ ਮੈਂ ਆ ਗਿਆ ਤੇ ਹੁਣ ਚੱਲ ਜਾ ਤੂੰ।
ਠੀਕ ਆ।
ਹੂੰ।
ਹੋਰ ਮੰਮੀ ਹੋਣੀ?
ਹਾਂ ਮੰਮੀ ਹੁਣੀ ਠੀਕ ਠਾਕ ਆ, ਉਹ ਵੀ ਉਹਦੀ ਟੈਨਸ਼ਨ ਹੀ ਲੈਂਦੀ ਸੀ ਮੁੰਡੇ ਦੀ।
ਹੂੰ। ਚੱਲ ਹੁਣ ਕੀ ਹੋਣਾ ਉਹਦੀ ਟੈਨਸ਼ਨ ਲੈਣਾ, ਠੀਕ ਹੀ ਆ ਹੁਣ।
ਹਾਂ ਹੁਣ ਠੀਕ ਆ, ਹੁਣ ਤਾਂ ਚੱਲ ਠੀਕ ਆ, ਉਹ ਵੀ ਨੀ ਉਹ ਵੀ ਘੱਟ ਲੈਣ ਡਈ ਟੈਨਸ਼ਨ। ਉਹ ਪਹਿਲਾਂ ਉਹ ਬਿਮਾਰ ਜਿਹਾ ਰਹਿੰਦਾ ਤੇ ਉਹਨੂੰ ਟੈਨਸ਼ਨ ਬੜੀ, ਪਤਾ ਨੀ ਕੀ ਗੱਲ ਵਾ, ਤਾਂ ਕਰਕੇ ਜ਼ਿਆਦਾ ਲੈਂਦੀ ਸੀਗੀ।
ਹੂੰ। ਮੈਂ ਉਹ ਚੱਲ ਹੁਣ ਦਵਾਈ ਦਵਾਈ ਟਾਈਮ ਨਾਲ ਖਵਾ ਲਈ ਜਾਏ ਉਹਨੂੰ ਕਹਿ।
ਹਾਂ ਨਹੀਂ ਨਹੀਂ, ਦਵਾਈ ਦੂਈ ਤੇ ਲਈ ਆ।
ਹੂੰ, ਠੀਕ ਆ।
ਹੂੰ।
ਹੋਰ ਬਾਕੀ ਠੀਕ ਠਾਕ ਨਾ?
ਹਾਂ ਸਭ ਠੀਕ ਠਾਕ ਆ, ਵਧੀਆ। ਖਾਣੀ ਰੋਟੀ ਤੁਸੀਂ, ਮੈਂ ਬਣਾਵਾਂ?
ਠੀਕ। ਨਹੀਂ, ਰੋਟੀ ਤਾਂ ਮੈਂ ਚਾਚੀ ਵੱਲੋਂ ਖਾ ਲਈ ਸੀਗੀ।
ਹਾਂ।
ਤੂੰ ਖਾਣੀ ਤੇ ਬਣਾ ਲਾ ਆਪਣੇ ਵਾਸਤੇ, ਮੈਂ ਤੇ ਖਾ ਲਈ ਆ।
ਨਹੀਂ ਮੈਂ ਵੀ ਖਾ ਕੇ ਹੀ ਆਈ ਆ।
ਹਾਂ।
ਹੂੰ ਚੱਲ ਕੋਈ ਨੀ, ਠਹਿਰ ਕੇ ਬਣਾਉਣੇ ਹੁਣ ਸ਼ਾਮਾਂ ਨੂੰ।
ਠੀਕ ਆ।
ਉਹ ਸੱਚ ਨਵ ਦਾ ਮੁੜ ਕੇ ਪਤਾ ਲਿਆ ਕਿ ਫੋਨ ਕਰਕੇ ਕਿ
ਯਾਰ ਨਾ ਉਹਨੂੰ ਨਹੀਂ ਮੈਂ ਫੋਨ ਕੀਤਾ।
ਕਰਨਾ ਹੀ ਭਲਾ ਪਤਾ ਕੀ ਬਣਿਆ ਉਧਰ ਹਨਾ।
ਕਿੰਨੇ ਦਿਨ ਹੋ ਗਏ ਹਨਾ ਵੈਸੇ ਫੋਨ।
ਉਹਨਾਂ ਨੇ ਵੀ ਕਹਿਣਾ ਹੁਣ ਪਤਾ ਥੋੜੀ ਲਿਆ ਉਹ ਕੁੜੀ ਦਾ ਤੇ ਪੱਲਾ ਹੀ ਛੁਡਾ ਲਿਆ ਵਾ। ਪਤਾ ਕਰਨਾ ਸੀਗਾ ਭਲਾ ਵੀ ਨਾਲੇ ਉਧਰ ਬਣਿਆ ਕੀ ਆ, ਗਏ ਵੀ ਆ ਕਿ ਨਹੀਂ ਗਏ ਉਧਰ।
ਆਹੋ ਯਾਰ, ਨਾ ਉਹਨਾਂ ਉਹਨਾਂ ਦਾ ਵੀ ਨਹੀਂ ਆਇਆ ਫੋਨ। ਵੈਸੇ ਫੋਨ ਕਰਨਾ ਚਾਹੀਦਾ ਸੀ, ਉਦੋਂ ਦਾ ਦਿਮਾਗ ਚੋਂ ਹੀ ਨਿਕਲ ਗਿਆ।
ਉਹਨਾਂ ਨੇ ਕਹਿਣਾ ਵੀ ਪਹਿਲਾਂ ਇੰਨਾ ਕਰਦੇ ਰਹੇ ਆ ਤੇ ਮੁੜ ਕੇ ਕਿਤੇ ਫੋਨ ਕਰਕੇ ਹਾਲ ਚਾਲ ਹੀ ਨਹੀਂ ਪੁੱਛਿਆ ਕੁੜੀ ਦਾ।
ਆਹੋ, ਨਾਲੇ ਪਤਾ ਤੇ ਕਰਦੇ ਭਲਾ ਕੀ ਹੋਇਆ ਅੱਗੇ, ਗਈ ਸੀ ਉੱਥੇ ਸਹੁਰੇ ਆਪਣੇ, ਕੀ ਬਣਿਆ ਕੀ ਨਹੀਂ।
ਪਤਾ ਨਹੀਂ ਹੁਣ ਗਏ ਵੀ ਆ ਕਿ ਨਹੀਂ। ਕਦੇ ਉਹਦੀ ਮਾਂ ਨੇ ਕਿਤੇ ਉਹਦਾ ਮੁੰਡੇ ਦਾ ਹੋਰ ਤਾਂ ਨਹੀਂ ਵਿਆਹ ਕਰਾਤਾ।
ਪਤਾ ਨਹੀਂ, ਇਹ ਤਾਂ ਹੁਣ ਲੱਗੂਗਾ ਪਤਾ ਉਹਨਾਂ ਕੋਲ। ਤੂੰ ਕਰ ਹਾਂ ਫੋਨ, ਦਵਾ ਤੈਨੂੰ ਫੋਨ।
ਮੈਂ ਕੀ ਕਰਨੇ ਤੇ ਤੁਸੀਂ ਅੰਕਲ ਆ, ਤੁਸੀਂ ਫੋਨ ਕਰਕੇ ਗੱਲ ਕਰੋ ਹਾਂ ਭਲਾ ਕੀ ਆਂਦੇ ਆ ਹਨਾ।
ਆ ਚੱਲ ਮੈਂ ਕਰਦਾ ਅੰਕਲ ਨੂੰ ਫੋਨ। ਹੂੰ,
ਅੰਕਲ ਨਾਲ ਗੱਲ ਕਰੋ ਤੇ ਪਤਾ ਲੱਗਦਾ ਵਾ।
ਕਰਦਾ ਮੈਂ ਫੋਨ ਭਲਾ ਅੰਕਲ।
ਨਾ ਹੋਊ ਤੇ ਫਿਰ ਕਿਸ ਦਿਨ ਹੋ ਕੇ ਆਵਾਂਗੇ ਕਿਤੇ।
ਆਹੋ, ਹੋ ਕੇ ਆਵਾਂਗੇ, ਕਰਕੇ ਗੱਲ ਵੇਖ ਲੈਂਦੇ ਆ, ਜੇ ਕਹਿਣਗੇ ਤੇ ਫਿਰ ਵੇਖਦੇ ਆ ਕੱਲ ਨੂੰ, ਹਨਾ।
ਚਲੋ ਵੇਖ ਲਓ।
ਨਾਲੇ ਪੁੱਛਣਾ ਸੀ ਦਵਾਈ ਦਵਾਈ ਠੀਕ ਆ ਹੁਣ ਤੇ ਨਹੀਂ ਕੋਈ ਪ੍ਰੋਬਲਮ ਉਹੋ ਜਿਹੀ।
ਆਹੋ, ਨਾਲੇ ਫੋਨ ਕਰਕੇ ਪੁੱਛੋ ਭਲਾ।
ਉਹਨਾਂ ਕਹਿਣਾ ਚੰਗਾ ਕੁੜੀ ਨੂੰ ਘਲਾਈ, ਉਹਦੇ ਬਾਅਦ ਚੋਂ ਕੋਈ ਫੋਨ ਫਾਨ ਨਹੀਂ ਕੀਤਾ।